ਸਤਿ ਸ਼੍ਰੀ ਅਕਾਲ, Randeep Pandher Official ਵੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਰਣਦੀਪ ਪੰਧੇਰ। ਉਮੀਦ ਹੈ ਤੁਸੀਂ ਸਾਰੇ ਬਿਲਕੁਲ ਠੀਕ ਠਾਕ ਹੋਵੋਗੇ। ਜੇਕਰ ਤੁਸੀਂ ਜ਼ਿੰਦਗੀ ਤੋਂ ਨਿਰਾਸ਼ ਹੋ, ਪਰੇਸ਼ਾਨ ਹੋ, ਤੁਹਾਨੂੰ ਲੱਗਦਾ ਹੈ ਕਿ ਦੁਨੀਆ 'ਚ ਤੁਹਾਡੇ ਤੋਂ ਦੁਖੀ ਕੋਈ ਨਹੀਂ ਹੈ, ਤਾਂ ਹੋ ਸਕਦਾ ਹੈ ਕਿ ਇਹ ਗੱਲਬਾਤ ਤੁਹਾਡੀ ਜ਼ਿੰਦਗੀ ਬਦਲ ਦੇਵੇ। ਇਸ ਗੱਲਬਾਤ ਨੂੰ ਧਿਆਨ ਦੇ ਨਾਲ ਸੁਣਨਾ ਤੇ ਅਖੀਰ ਦੇ ਵਿੱਚ ਮੈਨੂੰ ਕਮੈਂਟਸ ਦੇ ਵਿੱਚ ਜ਼ਰੂਰ ਦੱਸਿਓ ਕਿ ਕੀ ਇਸ ਗੱਲਬਾਤ ਨੇ ਤੁਹਾਡੇ ਵਿਚਾਰ ਥੋੜੇ ਜਿਹੇ ਵੀ ਬਦਲੇ। ਸਭ ਤੋਂ ਪਹਿਲੀ ਗੱਲ ਤਾਂ ਕਿ ਸਾਨੂੰ ਆਪਣੀਆਂ 3 ਆਦਤਾਂ ਬਦਲਣੀਆਂ ਪੈਣਗੀਆਂ। ਇਹ ਤਿੰਨੋਂ ਆਦਤਾਂ ਤੁਹਾਡੀ ਜ਼ਿੰਦਗੀ ਬਦਲਣ ਦੀ ਤਾਕਤ ਰੱਖਦੀਆਂ। ਤੁਸੀਂ ਜਿਸ ਤਰ੍ਹਾਂ ਦੀ ਵੀ ਪਰੇਸ਼ਾਨੀ ਦੇ ਵਿੱਚੋਂ ਇਹ ਆਦਤਾਂ ਬਦਲ ਕੇ ਤੁਸੀਂ ਉਹਨਾਂ ਸਥਿਤੀਆਂ ਨੂੰ ਬਦਲ ਸਕਦੇ ਹੋ, ਉੱਥੋਂ ਬਾਹਰ ਨਿਕਲ ਸਕਦੇ ਹੋ। ਸਿਰਫ ਇਹਨਾਂ 3 ਚੀਜ਼ਾਂ ਦੇ ਉੱਤੇ ਤੁਹਾਨੂੰ ਕੰਮ ਕਰਨ ਦੀ ਜ਼ਰੂਰਤ ਹੈ। ਸਭ ਤੋਂ ਪਹਿਲੀ ਗੱਲ, ਰੋਣਾ ਛੱਡੋ। ਤੁਹਾਡੇ ਨਾਲ ਜ਼ਿੰਦਗੀ ਦੇ ਵਿੱਚ ਜੋ ਕੁਝ ਵੀ ਹੋ ਗਿਆ, ਬੇਸ਼ੱਕ ਉਹ ਜਿੰਨਾ ਮਰਜ਼ੀ ਬੁਰਾ ਹੋਇਆ, ਤੁਸੀਂ ਜਿੰਨੀਆਂ ਮਰਜ਼ੀ ਬੁਰੀਆਂ ਸਥਿਤੀਆਂ ਦੇ ਵਿੱਚੋਂ ਕਦੇ ਵੀ ਉਹਨਾਂ ਚੀਜ਼ਾਂ ਨੂੰ ਲੈ ਕੇ ਵਾਰ-ਵਾਰ ਰੋਣਾ ਛੱਡੋ। ਇਹ ਸੋਚੋ ਕਿ ਤੁਸੀਂ ਹੁਣ ਉਹਨਾਂ ਸਥਿਤੀਆਂ ਨੂੰ ਕਿਸ ਤਰ੍ਹਾਂ ਬਦਲ ਸਕਦੇ ਹੋ ਤੇ ਉੱਥੋਂ ਬਾਹਰ ਕਿਵੇਂ ਨਿਕਲ ਸਕਦੇ ਹੋ। ਦੇਖੋ, ਦੋ ਤਰ੍ਹਾਂ ਦੇ ਲੋਕ ਹੁੰਦੇ ਨੇ ਜ਼ਿੰਦਗੀ ਦੇ ਵਿੱਚ। ਇੱਕ ਉਹ ਹੁੰਦੇ ਨੇ ਜਿਹੜੇ ਸੁਣਦੇ ਹਰ ਗੱਲ ਹੈ ਪਰ ਉਹ ਮੰਨਦੇ ਨਹੀਂ ਹੈਗੇ, ਉਹ ਤੇ ਕੋਈ ਐਕਸ਼ਨ ਨਹੀਂ ਲੈਂਦੇ। ਤੁਸੀਂ ਜਦੋਂ ਤੱਕ ਕੋਈ ਐਕਸ਼ਨ ਨਹੀਂ ਲਓਗੇ, ਉਦੋਂ ਤੱਕ ਤੁਹਾਡੀਆਂ ਸਥਿਤੀਆਂ ਨਹੀਂ ਬਦਲਣੀਆਂ। ਆਪਣਾ ਦੁੱਖ ਮੈਨੂੰ ਦੱਸੋਗੇ, ਦੂਜੇ ਨੂੰ ਦੱਸੋਗੇ, ਤੀਜੇ ਨੂੰ ਦੱਸੋਗੇ, 10ਵੇਂ ਨੂੰ ਵੀ ਦੱਸੋਗੇ, ਇਹਦੇ ਨਾਲ ਤੁਹਾਡੀ ਸਥਿਤੀ ਨਹੀਂ ਬਦਲਣੀ ਜਦੋਂ ਤੱਕ ਤੁਸੀਂ ਖੁਦ ਉਹਨਾਂ ਸਥਿਤੀਆਂ ਨੂੰ ਬਦਲਣ ਦੀ ਕੋਸ਼ਿਸ਼ ਨਹੀਂ ਕਰਦੇ। ਤੇ ਇਹਦੇ ਲਈ ਸਭ ਤੋਂ ਜ਼ਰੂਰੀ ਗੱਲ ਕੀ ਹੈ ਕਿ ਐਕਸ਼ਨ ਤੁਹਾਨੂੰ ਖੁਦ ਨੂੰ ਲੈਣਾ ਪੈਣਾ, ਕੋਸ਼ਿਸ਼ ਜਿਹੜੀ ਹੈ ਉਹ ਤੁਹਾਨੂੰ ਖੁਦ ਨੂੰ ਕਰਨੀ ਪੈਣੀ ਹੈ, ਕਿਸੇ ਦੂਜੇ ਨੇ ਤੁਹਾਡੇ ਥਾਂ ਤੇ ਆ ਕੇ ਕੋਸ਼ਿਸ਼ ਨਹੀਂ ਕਰਨੀ। ਮੈਂ ਤੁਹਾਨੂੰ ਇੱਕ ਨਿੱਕੀ ਜਿਹੀ ਕਹਾਣੀ ਸੁਣਾਉਣੀ ਆ। ਇੱਕ ਵਾਰ ਇੱਕ ਸਾਧੂ ਮਹਾਤਮਾ ਸੀਗੇ ਜਿਹੜੇ ਜੰਗਲ ਦੇ ਵਿੱਚ ਰਹਿੰਦੇ ਸੀ ਤੇ ਉੱਥੇ ਤਪ ਕਰਦੇ ਹੁੰਦੇ ਸੀ। ਇੱਕ ਦਿਨ ਜਦੋਂ ਉਹ ਨਦੀ ਤੇ ਇਸ਼ਨਾਨ ਕਰਨ ਗਏ ਤਾਂ ਉਹਨਾਂ ਨੇ ਦੇਖਿਆ ਕਿ ਇੱਕ ਨਾ ਤੋਤਾ ਏ ਜਿਹੜਾ ਸ਼ਿਕਾਰੀ ਦੇ ਜਾਲ ਦੇ ਵਿੱਚ ਫਸਿਆ ਹੋਇਆ ਹੈ ਤੇ ਉੱਥੋਂ ਬਾਹਰ ਨਿਕਲਣ ਲਈ ਉਹ ਬਹੁਤ ਰੌਲਾ ਪਾ ਰਿਹਾ, ਬਹੁਤ ਛਟਪਟਾ ਰਿਹਾ ਹੈ। ਹੁਣ ਉਹ ਸਾਧੂ ਮਹਾਰਾਜ ਨੇ ਜਦੋਂ ਦੇਖਿਆ ਕਿ ਉਹ ਤੋਤਾ ਜਿਹੜਾ ਹੈ ਨਾ ਸ਼ਿਕਾਰੀ ਦੇ ਜਾਲ ਦੇ ਵਿੱਚ ਫਸਿਆ ਹੋਇਆ, ਉਹ ਉੱਥੇ ਗਏ, ਉਹਨਾਂ ਨੂੰ ਬਹੁਤ ਰਹਿਮ ਆਇਆ ਉਸ ਤੋਤੇ ਦੇ ਉੱਤੇ। ਉਹਨਾਂ ਨੇ ਉਹ ਤੋਤੇ ਨੂੰ ਜਾਲ ਦੇ ਵਿੱਚੋਂ ਬਾਹਰ ਕੱਢਿਆ ਤੇ ਉਹਨੂੰ ਆਪਣੇ ਨਾਲ ਕੁਟੀਆ ਦੇ ਵਿੱਚ ਲੈ ਆਏ ਤੇ ਕੁਟੀਆ ਦੇ ਵਿੱਚ ਆ ਕੇ ਉਹਨਾਂ ਨੇ ਉਹਨੂੰ ਦਾਣਾ ਪਾਣੀ ਖਵਾਉਣਾ ਸ਼ੁਰੂ ਕਰਤਾ, ਉਹਨੂੰ ਆਪਣੇ ਕੋਲ ਹੀ ਰੱਖ ਲਿਆ। ਪਰ ਕਿਉਂਕਿ ਉਹ ਜ਼ਖਮੀ ਸੀ, ਇਸ ਕਰਕੇ ਉਹਨਾਂ ਨੇ ਉਹਨੂੰ ਜਿਹੜਾ ਇੱਕ ਪਿੰਜਰੇ ਦੇ ਵਿੱਚ ਰੱਖਿਆ ਹੋਇਆ ਸੀ ਤਾਂ ਕਿ ਇਹ ਜਿਹੜਾ ਹੈ ਹਲੇ ਉੱਡ ਨਹੀਂ ਸਕਦਾ ਚੰਗੀ ਤਰ੍ਹਾਂ ਤੇ ਇਹਨੂੰ ਕੋਈ ਹੋਰ ਜਾਨਵਰ ਜਾਂ ਕੋਈ ਹੋਰ ਇਹਨੂੰ ਨੁਕਸਾਨ ਨਾ ਪਹੁੰਚਾ ਦੇ। ਪਰ ਉਹ ਹਰ ਰੋਜ਼ ਉਹਨੂੰ ਇੱਕ ਹੀ ਗੱਲ ਕਹਿੰਦੇ ਕਿ ਇੱਕ ਦਿਨ ਸ਼ਿਕਾਰੀ ਆਊਗਾ, ਦਾਣਾ ਪਾਊਗਾ, ਪਰ ਤੂੰ ਜਾਲ ਦੇ ਵਿੱਚ ਨਹੀਂ ਫਸਣਾ, ਤੂੰ ਭੋਲਾ ਨਹੀਂ ਬਣਨਾ। ਉਹ ਹਰ ਰੋਜ਼ ਤੋਤੇ ਨੂੰ ਦਾਣਾ ਪਾਉਣ ਵੇਲੇ ਇੱਕੋ ਗੱਲ ਕਹਿੰਦੇ ਕਿ ਇੱਕ ਦਿਨ ਫਿਰ ਤੋਂ ਸ਼ਿਕਾਰੀ ਆਊਗਾ, ਉਹ ਤੈਨੂੰ ਦਾਣਾ ਪਾਊਗਾ ਤੇ ਤੂੰ ਫਿਰ ਤੋਂ ਜਾਲ ਦੇ ਵਿੱਚ ਫਸੇਂਗਾ, ਪਰ ਤੂੰ ਜਾਲ ਦੇ ਵਿੱਚ ਨਹੀਂ ਫਸਣਾ, ਭੋਲਾਪਨ ਛੱਡ ਦੇ। ਇੰਨੀ ਵਾਰ ਰੂਟੀਨ ਦੇ ਵਿੱਚ ਲਗਾਤਾਰ ਉਹ ਗੱਲ ਹੁੰਦੀ ਰਹੀ ਕਿ ਤੋਤਾ ਹੁਣ ਹਰ ਵੇਲੇ ਇਹੀ ਗੱਲ ਬੋਲਣ ਲੱਗ ਗਿਆ ਕਿ ਇੱਕ ਦਿਨ ਸ਼ਿਕਾਰੀ ਆਊਗਾ, ਮੈਨੂੰ ਦਾਣਾ ਪਾਊਗਾ, ਪਰ ਮੈਂ ਜਾਲ ਦੇ ਵਿੱਚ ਨਹੀਂ ਫਸਣਾ।
ਤਾਂ ਜਿਹੜੇ ਸਾਧੂ ਮਹਾਰਾਜ ਸੀ, ਉਹ ਵੀ ਬੜੇ ਖੁਸ਼ ਹੋਏ। ਉਹਨਾਂ ਨੂੰ ਲੱਗਿਆ ਕਿ ਜਿਹੜਾ ਤੋਤਾ ਹੈ ਨਾ, ਇਹਨੂੰ ਮੈਂ ਜੋ ਸਿਖਾਉਣ ਦੀ ਕੋਸ਼ਿਸ਼ ਕਰ ਰਿਹਾ, ਇਹ ਸਿੱਖ ਚੁੱਕਿਆ ਤੇ ਹੁਣ ਇਹ ਜ਼ਿੰਦਗੀ ਦੇ ਵਿੱਚ ਜ਼ਰੂਰ ਇਹਨੂੰ ਕਦੇ ਕੋਈ ਨੁਕਸਾਨ ਨਹੀਂ ਹੋਊਗਾ, ਇਹ ਹਮੇਸ਼ਾ ਜਿੱਥੇ ਵੀ ਰਹੂਗਾ ਇਹ ਆਜ਼ਾਦ ਹੋਊਗਾ, ਇਹਨੂੰ ਕੋਈ ਕੈਦ ਨਹੀਂ ਕਰ ਸਕੂਗਾ, ਕਿਉਂਕਿ ਮੈਂ ਜ਼ਿੰਦਗੀ ਦਾ ਸਬਕ ਜਿਹੜਾ ਏ ਉਹ ਇਹਨੂੰ ਰਟਾ ਚੁੱਕਾ। ਤਾਂ ਇੱਕ ਦਿਨ ਕੀ ਹੋਇਆ ਕਿ ਤੋਤੇ ਦੇ ਜ਼ਖਮ ਜਿਹੜੇ ਆ ਹੌਲੀ ਹੌਲੀ ਉਹ ਭਰਦੇ ਭਰਦੇ ਠੀਕ ਹੋ ਗਏ ਸੀ ਤੇ ਇੱਕ ਦਿਨ ਉਹ ਤੋਤਾ ਜਿਹੜਾ ਹੈ ਉਹ ਬਿਲਕੁਲ ਸਿਹਤਮੰਦ ਜਿਹੜਾ ਏ ਉਹ ਹੋ ਚੁੱਕਿਆ ਸੀ। ਤਾਂ ਦਾਣਾ ਪਾਉਂਦੇ ਵੇਲੇ ਕਿਸੇ ਵੇਲੇ ਜਿਹੜੇ ਸੇਵਕ ਸੀ ਉਹਨਾਂ ਤੋਂ ਪਿੰਜਰੇ ਦਾ ਦਰਵਾਜ਼ਾ ਖੁੱਲ੍ਹਾ ਰਹਿ ਗਿਆ ਤੇ ਤੋਤੇ ਨੇ ਉਡਾਰੀ ਮਾਰ ਲਈ। ਤੋਤਾ ਵਾਪਸ ਨਹੀਂ ਆਇਆ। ਸਾਧੂ ਮਹਾਰਾਜ ਉਡੀਕ ਕਰਦੇ ਰਹੇ, ਬੜੇ ਉਦਾਸ ਵੀ ਹੋਏ, ਪਰ ਉਹਨਾਂ ਨੂੰ ਯਕੀਨ ਸੀ ਕਿ ਜਿਹੜਾ ਤੋਤਾ ਏ ਉਹ ਸੁਰੱਖਿਅਤ ਹੀ ਹੋਊਗਾ, ਕਿਉਂਕਿ ਮੈਂ ਉਹਨੂੰ ਜ਼ਿੰਦਗੀ ਦਾ ਸਬਕ ਰਟਾਇਆ ਹੋਇਆ ਹੈ। ਹੁਣ ਕੁਝ ਦਿਨ ਬਾਅਦ ਉਹ ਫਿਰ ਜਦੋਂ ਨਦੀ ਦੇ ਉੱਤੇ ਇਸ਼ਨਾਨ ਕਰ ਰਹੇ ਨੇ ਤਾਂ ਇੱਕ ਤੋਤੇ ਦੀ ਜਿਹੜੀ ਹੈ ਨਾ ਉਹਨਾਂ ਨੂੰ ਆਵਾਜ਼ ਸੁਣਾਈ ਦਿੱਤੀ, ਜਿਹੜਾ ਕਹਿ ਰਿਹਾ ਹੈ ਕਿ ਇੱਕ ਦਿਨ ਸ਼ਿਕਾਰੀ ਆਊਗਾ, ਤੈਨੂੰ ਦਾਣਾ ਪਾਊਗਾ, ਪਰ ਤੂੰ ਜਾਲ ਦੇ ਵਿੱਚ ਨਹੀਂ ਫਸਣਾ। ਇਹ ਆਵਾਜ਼ ਸੁਣ ਕੇ ਸਾਧੂ ਮਹਾਰਾਜ ਨੂੰ ਬਹੁਤ ਚਾਅ ਚੜ੍ਹਿਆ। ਉਹਨਾਂ ਨੂੰ ਲੱਗਿਆ ਕਿ ਜਿਹੜਾ ਉਹਨਾਂ ਦਾ ਪਿਆਰਾ ਤੋਤਾ ਹੈ ਉਹ ਇਸੇ ਥਾਂ ਦੇ ਉੱਤੇ ਕਿਤੇ ਨੇੜੇ ਤੇੜੇ ਹੈ ਤੇ ਜਿੱਧਰੋਂ ਆਵਾਜ਼ ਆ ਰਹੀ ਸੀ ਉਹ ਉਸੇ ਥਾਂ ਦੇ ਵੱਲ ਨੂੰ ਚਲੇ ਗਏ। ਹੁਣ ਉਹਨਾਂ ਨੇ ਜਦੋਂ ਉੱਥੇ ਜਾ ਕੇ ਦੇਖਿਆ ਤਾਂ ਉਹ ਤੋਤਾ ਜਾਲ ਦੇ ਵਿੱਚ ਫਸਿਆ ਹੋਇਆ ਸੀ ਤੇ ਉਹ ਜਾਲ ਦੇ ਵਿੱਚ ਫਸਿਆ ਹੋਇਆ ਵੀ ਇਹ ਗੱਲ ਦੁਹਰਾ ਰਿਹਾ ਸੀ ਕਿ ਇੱਕ ਦਿਨ ਸ਼ਿਕਾਰੀ ਆਊਗਾ, ਦਾਣਾ ਪਾਊਗਾ, ਪਰ ਤੂੰ ਜਾਲ ਦੇ ਵਿੱਚ ਨਹੀਂ ਫਸਣਾ। ਇਹਦਾ ਮਤਲਬ ਕਿ ਤੋਤੇ ਨੇ ਜੋ ਉਹਨੂੰ ਸਾਧੂ ਮਹਾਰਾਜ ਨੇ ਦੱਸਿਆ, ਉਹਨੇ ਇਹ ਗੱਲ ਰੱਟ ਤਾਂ ਲਈ ਪਰ ਉਹਦੇ ਤੇ ਅਮਲ ਨਹੀਂ ਕੀਤਾ। ਉਹ ਉਹਨੂੰ ਜੋ ਸਮਝਾਉਣਾ ਚਾਹੁੰਦੇ ਸੀ ਉਹ ਗੱਲ ਉਹਨੇ ਸੁਣ ਤਾਂ ਲਈ ਪਰ ਮੰਨੀ ਨਹੀਂ, ਤੇ ਫਿਰ ਅਖੀਰ ਦੇ ਵਿੱਚ ਕੀ ਹੋਇਆ, ਉਹ ਦੁਬਾਰਾ ਜਾਲ ਦੇ ਵਿੱਚ ਸੀ। ਕਿਸੇ ਤਰ੍ਹਾਂ ਦੀਆਂ ਵੀ ਸਥਿਤੀਆਂ ਹੋਣ, ਅਸੀਂ ਉਹਨਾਂ ਸਥਿਤੀਆਂ ਨੂੰ ਬਦਲ ਸਕਦੇ ਹੁੰਦੇ ਹਾਂ। ਉਹਨੂੰ ਬਦਲਣ ਦੀ ਸ਼ਕਤੀ ਹਰ ਬੰਦੇ ਦੇ ਅੰਦਰ ਹੁੰਦੀ ਹੈ। ਕੁਦਰਤ ਨੇ ਐਵੇਂ ਦਾ ਕੋਈ ਜੀਅ ਨਹੀਂ ਬਣਾਇਆ ਜਿਹੜਾ ਆਪਣੀਆਂ ਸਥਿਤੀਆਂ ਨੂੰ ਨਾ ਬਦਲ ਸਕਦਾ ਹੋਵੇ। ਮੇਰਾ ਇਸ ਗੱਲ ਦੇ ਵਿੱਚ ਅਟੁੱਟ ਯਕੀਨ ਹੈ ਕਿ ਤੁਸੀਂ ਗਰੀਬ ਜੰਮਦੇ ਹੋ, ਇਹ ਤੁਹਾਡਾ ਕਸੂਰ ਨਹੀਂ ਹੈ, ਪਰ ਤੁਸੀਂ ਗਰੀਬ ਮਰਦੇ ਹੋ, ਇਹ ਯਕੀਨਨ ਤੁਹਾਡਾ ਕਸੂਰ ਹੈ, ਕਿਉਂਕਿ ਅਸੀਂ ਉਸ ਢੰਗ ਨਾਲ ਕੋਸ਼ਿਸ਼ ਨਹੀਂ ਕਰ ਸਕਦੇ, ਅਸੀਂ ਕੋਸ਼ਿਸ਼ ਕਰਦੇ ਹੀ ਨਹੀਂ। ਸਫਲ ਹੋਣ ਦੇ ਮੌਕੇ ਸਭ ਨੂੰ ਬਰਾਬਰ ਮਿਲਦੇ ਆ, ਬਰਾਬਰੀ ਦੇ ਮੌਕੇ ਸਭ ਨੂੰ ਜਿਹੜੇ ਨੇ ਮਿਲਦੇ ਆ, ਤੇ ਜੇ ਨਹੀਂ ਮਿਲਦੇ ਤਾਂ ਉਹਨਾਂ ਮੌਕਿਆਂ ਨੂੰ ਸਾਨੂੰ ਖੁਦ ਤਲਾਸ਼ਣਾ ਪੈਂਦਾ, ਖੁਦ ਨੂੰ ਖੁਦ ਤਰਾਸ਼ਣਾ ਪੈਂਦਾ ਸਾਨੂੰ। ਮੈਂ ਇੱਕ ਪਿਛਲੀ ਗੱਲਬਾਤ ਦੇ ਵਿੱਚ ਵੀ ਕਿਹਾ ਸੀ ਕਿ 2013 ਦੇ ਵਿੱਚ ਮੈਂ ਇੱਕ ਬਹੁਤ ਚੰਗੀ ਅੱਛੀ ਖਾਸੀ ਸੈਲਰੀ ਵਾਲੀ ਜਿਹੜੀ ਜੌਬ ਹੈ ਉਹ ਦਿੱਲੀ ਦੇ ਵਿੱਚ ਛੱਡੀ ਸੀ, ਜਾਂ ਕਹਿ ਦੋ ਕਿ ਮੇਰੇ ਤੋਂ ਉਹ ਜੌਬ ਛੁਡਵਾਈ ਗਈ ਸੀ। ਤੇ ਉਸ ਤੋਂ ਬਾਅਦ ਮੈਨੂੰ ਲੱਗਿਆ ਸੀ ਕਿ ਮੇਰਾ ਕਰੀਅਰ ਬਿਲਕੁਲ ਖਤਮ ਹੈ, ਮੈਂ ਟੋਟਲੀ ਜਿਹੜਾ ਹੈ ਉਹ ਹਾਊਸ ਵਾਈਫ ਬਣ ਕੇ ਰਹਿ ਗਈ, ਮੇਰੇ ਕੋਲ ਆਪਣੀ ਇਨਕਮ ਦਾ ਕੋਈ ਸੋਰਸ ਨਹੀਂ ਸੀ ਤੇ ਮੈਨੂੰ ਲੱਗਿਆ ਕਿ ਹੁਣ ਇਸ ਤੋਂ ਅੱਗੇ ਜਿਹੜੀ ਜ਼ਿੰਦਗੀ ਹੈ ਨਾ ਉਹ ਖਤਮ ਹੈ। ਪਰ ਮੈਂ ਹਾਰ ਨਹੀਂ ਮੰਨੀ, ਮੈਂ ਨਿਰਾਸ਼ ਨਹੀਂ ਹੋਈ, ਉੱਥੋਂ ਜ਼ਿੰਦਗੀ ਦੁਬਾਰਾ ਸ਼ੁਰੂ ਕੀਤੀ, ਕਿਉਂਕਿ ਜ਼ਿੰਦਗੀ ਜਦੋਂ ਤੁਹਾਡੇ ਅੱਗੇ ਕੋਈ ਇੱਕ ਦਰਵਾਜ਼ਾ ਬੰਦ ਕਰਦੀ ਹੈ ਨਾ, ਤਾਂ ਯਕੀਨਨ ਦੋ ਦਰਵਾਜ਼ੇ ਤੁਹਾਡੇ ਲਈ ਹੋਰ ਖੋਲ੍ਹਦੀ ਵੀ ਹੈ। ਤੁਸੀਂ ਸਿਰਫ ਉਹਨਾਂ ਦਰਵਾਜ਼ਿਆਂ ਤੱਕ ਪਹੁੰਚਣਾ ਹੁੰਦਾ ਹੈ। ਜੇ ਤੁਸੀਂ ਹਾਰ ਮੰਨ ਕੇ ਨਿਰਾਸ਼ ਹੋ ਕੇ ਬੈਠ ਗਏ, ਤਾਂ ਫਿਰ ਕੁਝ ਨਹੀਂ ਹੋ ਸਕਦਾ। ਇੱਕ ਤੁਹਾਨੂੰ ਬਹੁਤ ਵੱਡੀ ਉਦਾਹਰਨ ਦੱਸਦੀ ਹਾਂ ਕਿ ਇੱਕ ਕੁੜੀ ਜਿਹੜੀ 22 ਸਾਲਾਂ ਦੀ ਸੀ ਨਾ, ਤੇ ਉਹਨੂੰ ਲੱਗਿਆ ਕਿ ਉਹ ਜ਼ਿੰਦਗੀ ਦੇ ਵਿੱਚ ਹੁਣ ਕੁਝ ਨਹੀਂ ਕਰ ਸਕਦੀ। ਉਹਨੇ ਜ਼ਿੰਦਗੀ ਤੋਂ ਹਾਰ ਮੰਨ ਲਈ ਬਿਲਕੁਲ। ਇੱਥੋਂ ਤੱਕ ਕਿ ਉਹਦਾ ਜਿਉਂਦੇ ਰਹਿਣ ਨੂੰ ਵੀ ਦਿਲ ਨਹੀਂ ਸੀ ਕਰਦਾ ਤੇ ਉਹ ਆਪਣੇ ਆਪ ਨੂੰ ਮਾਰਨ ਦੀ ਹਿੰਮਤ ਨਹੀਂ ਸੀ ਕਰ ਸਕਦੀ, ਕਿਉਂਕਿ ਉਹਨੂੰ ਡਰ ਲੱਗਦਾ ਸੀ ਕਿ ਉਹ ਖੁਦ ਨੂੰ ਕਿਵੇਂ ਮਾਰ ਸਕਦੀ ਹੈ। ਤਾਂ ਹੁਣ ਇਸ ਕੰਮ ਲਈ ਉਹਨੇ ਕੀ ਕੀਤਾ? ਉਹਨੇ ਇੱਕ ਸੁਪਾਰੀ ਕਿਲਰ ਨੂੰ ਹਾਇਰ ਕਰ ਲਿਆ। ਇਹ ਬਿਲਕੁਲ ਸੱਚੀ ਕਹਾਣੀ ਹੈ ਤੇ ਮੈਂ ਉਹ ਤੁਹਾਨੂੰ ਅਖੀਰ ਦੇ ਵਿੱਚ ਉਸ ਕੁੜੀ ਦਾ ਨਾਮ ਵੀ ਦੱਸਾਂਗੀ। ਉਹਨੇ ਇੱਕ ਸੁਪਾਰੀ ਕਿਲਰ ਹਾਇਰ ਕਰ ਲਿਆ ਕਿਉਂਕਿ ਉਹਨੂੰ ਲੱਗਿਆ ਕਿ ਉਹ ਨਾ ਤਾਂ ਜਿਉਂਦੇ ਰਹਿਣਾ ਚਾਹੁੰਦੀ ਹੈ, ਨਾ ਹੀ ਉਹ ਜਿਉਂਦੇ ਰਹਿ ਸਕਦੀ ਹੈ, ਉਹਦੀਆਂ ਸਥਿਤੀਆਂ ਇੰਨੀਆਂ ਖਰਾਬ ਨੇ ਤੇ ਖੁਦ ਨੂੰ ਉਹ ਮਾਰ ਨਹੀਂ ਸੀ ਸਕਦੀ। ਤਾਂ ਉਹਨੇ ਆਪਣੇ ਆਪ ਨੂੰ ਮਾਰਨ ਲਈ ਕਿਰਾਏ ਤੇ ਇੱਕ ਨੌਜਵਾਨ ਨੂੰ ਬੁਲਾਇਆ। ਹੁਣ ਜਦੋਂ ਉਹ ਨੌਜਵਾਨ ਉੱਥੇ ਉਹਨੂੰ ਮਾਰਨ ਆਇਆ, ਤਾਂ ਉਹ ਨੌਜਵਾਨ ਨੇ ਉਸ ਕੁੜੀ ਨੂੰ ਪਹਿਲਾਂ ਕਿਤੇ ਦੇਖਿਆ ਹੋਇਆ ਸੀ। ਉਸ ਨੌਜਵਾਨ ਨੇ ਕਿਹਾ ਕਿ ਤੂੰ ਕਿਉਂ ਮਰਨਾ ਚਾਹੁੰਦੀ ਹੈ? ਉਹਨੇ ਕਿਹਾ ਕਿ ਮੇਰੇ ਕੋਲ ਜ਼ਿੰਦਗੀ ਜਿਉਣ ਦੇ ਵਿੱਚ ਮੇਰਾ ਬਿਲਕੁਲ ਵੀ ਦਿਲਚਸਪੀ ਨਹੀਂ ਹੈ, ਮੈਨੂੰ ਲੱਗਦਾ ਕਿ ਮੇਰੀ ਜ਼ਿੰਦਗੀ ਦੇ ਵਿੱਚ ਹੁਣ ਕੁਝ ਵੀ ਨਹੀਂ ਬਚਿਆ। ਤਾਂ ਉਸ ਨੌਜਵਾਨ ਨੇ ਉਹਨੂੰ ਕਿਹਾ, ਜਿਹੜਾ ਉਹ ਸੁਪਾਰੀ ਕਿਲਰ ਉਹਨੇ ਹਾਇਰ ਕੀਤਾ ਸੀ, ਉਹਨੇ ਉਹਨੂੰ ਕਿਹਾ ਕਿ ਮੈਂ ਤੈਨੂੰ 2 ਮਹੀਨਿਆਂ ਦਾ ਟਾਈਮ ਦਿੰਨਾ, ਤੂੰ ਆਪਣੇ ਆਪ ਦੇ ਉੱਤੇ ਦੁਬਾਰਾ ਕੰਮ ਕਰਕੇ ਦੇਖ। ਜੇ ਤੇਰਾ ਫਿਰ ਵੀ ਤੈਨੂੰ ਇਹ ਲੱਗਿਆ ਕਿ ਤੂੰ ਨਹੀਂ ਜਿਉਣਾ ਚਾਹੁੰਦੀ, ਤਾਂ ਤੂੰ ਮੈਨੂੰ ਦੁਬਾਰਾ ਫੋਨ ਕਰ ਦੀਂ, 2 ਮਹੀਨਿਆਂ ਬਾਅਦ ਆ ਕੇ ਮੈਂ ਤੈਨੂੰ ਮਾਰ ਜਾਊਂਗਾ। ਤਾਂ ਹੁਣ ਉਸ ਕੁੜੀ ਨੇ ਇਹ ਸ਼ਬਦ ਜਿਹੜੇ ਉਸ ਕਿਲਰ ਨੇ ਉਹਨੂੰ ਕਹੇ, ਇਹਨਾਂ ਸ਼ਬਦਾਂ ਨੇ ਉਸ ਕੁੜੀ ਦੇ ਉੱਤੇ ਇੰਨਾ ਡੂੰਘਾ ਅਸਰ ਕੀਤਾ ਕਿ ਉਹਨੇ ਮੰਨ ਲਿਆ ਕਿ ਇਹ 2 ਮਹੀਨੇ ਉਹ ਆਖਰੀ ਮੌਕਾ ਆਪਣੇ ਆਪ ਨੂੰ ਦੇ ਕੇ ਦੇਖਦੀ ਹੈ, ਇਹ 60 ਦਿਨ ਉਹ ਆਪਣੇ ਆਪ ਦੇ ਉੱਤੇ ਕੰਮ ਕਰੇਗੀ। ਤੇ ਇਹਨਾਂ ਹੀ 60 ਦਿਨਾਂ ਨੇ ਉਸ ਕੁੜੀ ਦੀ ਜ਼ਿੰਦਗੀ ਬਦਲਤੀ। ਉਸ ਤੋਂ ਬਾਅਦ ਕਦੇ ਵੀ ਇਸ ਕੁੜੀ ਦੀ ਕਾਲ ਜਿਹੜੀ ਹੈ ਉਹ ਨਹੀਂ ਗਈ ਉਸ ਕਿਲਰ ਨੂੰ ਦੁਬਾਰੇ। ਤੇ ਇਹ ਕੁੜੀ ਸੀ ਹਾਲੀਵੁੱਡ ਦੀ ਮਸ਼ਹੂਰ ਹੀਰੋਇਨ ਐਂਜਲੀਨਾ ਜੋਲੀ। ਅੱਜ ਐਂਜਲੀਨਾ ਜੋਲੀ ਜਿਹੜੀ ਹੈ ਉਹ ਹਾਲੀਵੁੱਡ ਦੀ ਸਭ ਤੋਂ ਮਸ਼ਹੂਰ ਹੀਰੋਇਨ ਹੈ, ਸਭ ਤੋਂ ਜ਼ਿਆਦਾ ਜਿਹੜੀਆਂ ਅਭਿਨੇਤਰੀਆਂ ਪੇਮੈਂਟ ਲੈਂਦੀਆਂ ਨੇ ਉਹਨਾਂ ਦੇ ਵਿੱਚੋਂ ਇੱਕ ਹੈ। ਤੇ ਉਹੀ ਕੁੜੀ ਸੀ ਜਿਹਨੇ 22 ਵਰਿਆਂ ਦੀ ਉਮਰ ਦੇ ਵਿੱਚ ਕਿਸੇ ਨੂੰ ਪੈਸੇ ਦਿੱਤੇ ਸੀਗੇ ਕਿ ਤੁਸੀਂ ਆ ਕੇ ਮੈਨੂੰ ਮਾਰ ਦਿਓ, ਕਿਉਂਕਿ ਮੈਂ ਜ਼ਿੰਦਗੀ ਜਿਉਣਾ ਨਹੀਂ ਚਾਹੁੰਦੀ। ਤੇ ਇਸ ਗੱਲ ਦਾ ਖੁਲਾਸਾ ਖੁਦ ਐਂਜਲੀਨਾ ਜੋਲੀ ਨੇ 2003 ਦੇ ਵਿੱਚ ਇੱਕ ਇੰਟਰਵਿਊ ਦੇ ਵਿੱਚ ਕੀਤਾ ਸੀ। ਸੋ ਸਭ ਤੋਂ ਪਹਿਲੀ ਗੱਲ ਤਾਂ ਮੈਂ ਫਿਰ ਇਹੀ ਕਹਿੰਦੀ ਹਾਂ ਕਿ ਰੋਣਾ ਬੰਦ ਕਰੋ, ਆਪਣੀਆਂ ਸਥਿਤੀਆਂ ਨੂੰ ਬਦਲਣ ਦੀ ਕੋਸ਼ਿਸ਼ ਕਰੋ। ਤੁਸੀਂ ਜਿਸ ਵੀ ਸਥਿਤੀ ਦੇ ਵਿੱਚੋਂ, ਉਹਨੂੰ ਸਿਰਫ ਤੁਸੀਂ ਬਦਲ ਸਕਦੇ ਹੋ, ਦੂਜਾ ਕੋਈ ਤੁਹਾਡੀ ਥਾਂ ਦੇ ਉੱਤੇ ਇਹ ਕੰਮ ਨਹੀਂ ਕਰ ਸਕਦਾ। ਦੂਜੀ ਗੱਲ, ਆਪਣੇ ਆਪ ਲਈ ਸਟੈਂਡ ਲੈਣਾ ਸਿੱਖੋ। ਜਦੋਂ ਤੁਸੀਂ ਖੁਦ ਦੀ ਰਿਸਪੈਕਟ ਨਹੀਂ ਕਰਦੇ, ਖੁਦ ਦੀਆਂ ਬਾਉਂਡਰੀਜ਼ ਸੈੱਟ ਨਹੀਂ ਕਰਦੇ, ਕੋਈ ਤੁਹਾਨੂੰ ਕੁਝ ਵੀ ਬੋਲ ਕੇ ਚਲਾ ਜਾਂਦਾ ਹੈ, ਤੁਸੀਂ ਹਰ ਇੱਕ ਚੀਜ਼ ਨੂੰ ਆਪਣੇ ਆਪ ਉੱਤੇ ਲੈਂਦੇ ਹੋ। ਜੇ ਤੁਹਾਨੂੰ ਕਿਸੇ ਬੰਦੇ ਨੇ ਚੰਗਾ ਮਾੜਾ ਬੋਲ ਵੀ ਦਿੱਤਾ, ਤਾਂ ਇਹ ਕੋਈ ਦੁਨੀਆ ਦਾ ਆਖਰੀ ਸੱਚ ਨਹੀਂ ਹੈ। ਇਹ ਉਸ ਬੰਦੇ ਦਾ ਓਪੀਨੀਅਨ ਹੈ ਤੁਹਾਡੇ ਬਾਰੇ, ਠੀਕ ਹੈ, ਉਹਦੀ ਸੋਚ ਹੈ ਤੁਹਾਡੇ ਬਾਰੇ, ਪਰ ਇਹ ਤੁਹਾਡੇ ਬਾਰੇ ਆਖਰੀ ਸੋਚ ਨਹੀਂ ਹੈਗੀ। ਦੁਨੀਆ 'ਚ ਬਹੁਤ ਸਾਰੇ ਲੋਕੀ ਹੋਣਗੇ ਜਿਹੜੇ ਤੁਹਾਨੂੰ ਪਿਆਰ ਕਰਦੇ ਨੇ, ਤੁਹਾਨੂੰ ਪਸੰਦ ਕਰਦੇ ਨੇ, ਤੇ ਜੇ ਕੁਝ ਨਹੀਂ ਵੀ ਕਰਦੇ ਤਾਂ ਕੀ ਫਰਕ ਪੈਂਦਾ ਇਹਦੇ ਨਾਲ?
ਸਭ ਤੋਂ ਜ਼ਿਆਦਾ ਜ਼ਰੂਰੀ ਜ਼ਿੰਦਗੀ ਦੇ ਵਿੱਚ ਇਹ ਹੈ ਕਿ ਤੁਸੀਂ ਕੀ ਆਪਣੇ ਆਪ ਨੂੰ ਪਿਆਰ ਕਰਦੇ ਹੋ, ਕੀ ਆਪਣੇ ਆਪ ਨੂੰ ਤਵੱਜੋ ਦਿੰਦੇ ਹੋ। ਜੇ ਦੁਨੀਆ ਦੇ ਵਿੱਚ ਹੋਰ ਕੋਈ ਵੀ ਨਾ ਹੋਵੇ ਸਾਡੇ ਆਲੇ ਦੁਆਲੇ, ਤਾਂ ਫਿਰ ਕੀ ਅਸੀਂ ਜਿਉਣਾ ਬੰਦ ਕਰ ਦਾਂਗੇ? ਇੱਕ ਚੀਜ਼ ਬਹੁਤ ਯਕੀਨਨ ਹੈ ਤੇ ਮੈਂ ਹਰ ਗੱਲਬਾਤ ਦੇ ਵਿੱਚ ਤਕਰੀਬਨ ਕਹਿੰਦੀ ਹੁੰਨੀ ਆ ਕਿ ਜਿਹਨੇ ਅਖੀਰ ਤੱਕ ਤੁਹਾਡੇ ਨਾਲ ਨਿਭਣਾ, ਉਹ ਤੁਹਾਡਾ ਆਪਣਾ ਸਰੀਰ ਹੈ ਤੇ ਉਸ ਤੋਂ ਬਾਅਦ ਤੁਹਾਡਾ ਜੀਵਨ ਸਾਥੀ ਹੈ। ਇਸ ਤੋਂ ਬਿਨਾ ਦੁਨੀਆ ਦੇ ਵਿੱਚ ਹੋਰ ਕੋਈ ਵੀ ਰਿਸ਼ਤਾ ਇੰਨਾ ਮਾਇਨੇ ਨਹੀਂ ਰੱਖਦਾ ਕਿ ਉਹ ਤੁਹਾਡੀ ਜ਼ਿੰਦਗੀ ਬਦਲ ਸਕੇ, ਤੁਹਾਡੀ ਜ਼ਿੰਦਗੀ ਨੂੰ ਫਿਰ ਤੋਂ, ਮਤਲਬ ਤੁਹਾਨੂੰ ਬਿਲਕੁਲ ਤੁਹਾਡੀ ਸੋਚ ਹੀ ਬਦਲ ਦੇ। ਤੁਹਾਨੂੰ ਇਸ ਹੱਦ ਤੱਕ ਨਿਰਾਸ਼ ਨਹੀਂ ਕੋਈ ਕਰ ਸਕਦਾ ਕਿ ਤੁਸੀਂ ਆਪਣੀ ਜ਼ਿੰਦਗੀ ਜੀਣ ਦੀ ਆਸ ਹੀ ਛੱਡ ਦੋ। ਤੇ ਜੇਕਰ ਤੁਹਾਨੂੰ ਲੱਗ ਰਿਹਾ ਹੈ ਕਿ ਤੁਹਾਡਾ ਲਾਈਫ ਪਾਰਟਨਰ ਹੀ ਅਜਿਹਾ ਹੈ ਕਿ ਤੁਹਾਨੂੰ ਜ਼ਿੰਦਗੀ ਜਿਉਣ ਤੋਂ ਹੀ, ਮਤਲਬ ਤੁਹਾਡਾ ਜਿਹੜਾ ਮੋਹ ਹੈ ਉਹ ਭੰਗ ਹੋ ਚੁੱਕਿਆ, ਤਾਂ ਮੈਂ ਫਿਰ ਕਹੂੰਗੀ ਕਿ ਫਿਰ ਤੁਹਾਨੂੰ ਉਸ ਰਿਸ਼ਤੇ ਬਾਰੇ ਸੋਚਣ ਦੀ ਜ਼ਰੂਰਤ ਹੈ। ਤਾਂ ਉੱਥੇ ਆਪਣੇ ਆਪ ਨੂੰ ਪਹਿਲ ਦੇਣੀ ਸ਼ੁਰੂ ਕਰ ਦਿਓ। ਤੇ ਸਭ ਤੋਂ ਅਖੀਰਲੀ ਤੇ ਤੀਜੀ ਗੱਲ ਕਿ ਜ਼ਿੰਦਗੀ ਦੇ ਵਿੱਚ ਹਮੇਸ਼ਾ ਆਪਣੀ ਇਨਕਮ ਬਾਰੇ ਸੋਚੋ, ਆਪਣੀ ਇਨਕਮ ਦਾ ਕੋਈ ਜ਼ਰੀਆ ਜ਼ਰੂਰ ਬਣਾਓ। ਬਹੁਤ ਸਾਰੇ ਕੰਮ ਨੇ ਜਿਹੜੇ ਤੁਸੀਂ ਕਰ ਸਕਦੇ ਹੋ। ਤੁਸੀਂ ਹੋਮ ਟਿਊਟਰ ਬਣ ਸਕਦੇ ਹੋ, ਘਰ ਤੋਂ ਟਿਊਸ਼ਨਸ ਦੇ ਸਕਦੇ ਹੋ, ਸਿਲਾਈ ਕਢਾਈ ਦਾ ਕੰਮ ਕਰ ਸਕਦੇ ਹੋ, ਬਿਊਟੀਸ਼ੀਅਨ ਦਾ ਕੰਮ ਕਰ ਸਕਦੇ ਹੋ, ਤੁਸੀਂ ਫੂਡ ਦਾ ਕੰਮ ਕਰ ਸਕਦੇ ਹੋ, ਕਲਾਊਡ ਕਿਚਨ ਦਾ ਕੰਮ ਕਰ ਸਕਦੇ ਹੋ। ਬਹੁਤ ਸਾਰੇ ਕੰਮ ਨੇ। ਮੇਰੇ ਚੈਨਲ ਦੇ ਉੱਤੇ ਕਿੰਨੀਆਂ ਸਾਰੀਆਂ ਵੀਡੀਓਜ਼ ਪਈਆਂ ਨੇ ਜਿਨ੍ਹਾਂ ਦੇ ਰਾਹੀਂ ਮੈਂ ਤੁਹਾਨੂੰ ਜਾਣਕਾਰੀ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਤੁਸੀਂ ਇਹ ਕੰਮ ਕਰ ਸਕਦੇ ਹੋ। ਉਹ ਕਹਿੰਦੇ ਨੇ ਕਿ ਜਿਹਨੇ ਕਰਨਾ, ਉਹਦੇ ਲਈ ਬਹੁਤ ਸਾਰੇ ਕੰਮ ਨੇ। ਜੇਕਰ ਤੁਹਾਨੂੰ ਕਿਸੇ ਕੰਮ ਬਾਰੇ ਜਾਣਕਾਰੀ ਚਾਹੀਦੀ ਹੈ, ਉਹਦੇ ਬਾਰੇ ਕਿਸ ਤਰ੍ਹਾਂ ਦੇ ਲੋਨ, ਕਿਸ ਤਰ੍ਹਾਂ ਦੀਆਂ ਸਬਸਿਡੀਆਂ ਚਾਹੀਦੀਆਂ ਨੇ, ਤਾਂ ਇਹਦੇ ਬਾਰੇ ਵੀ ਤੁਸੀਂ ਮੈਨੂੰ ਕਮੈਂਟਸ ਦੇ ਵਿੱਚ ਦੱਸੋ। ਮੈਂ ਤੁਹਾਡੀਆਂ ਸਾਰੀਆਂ ਕੁਐਰੀਜ਼ ਦੇ ਜਵਾਬ ਦੇਣ ਦੀ ਅਗਲੇ ਪ੍ਰੋਗਰਾਮ ਦੇ ਵਿੱਚ ਕੋਸ਼ਿਸ਼ ਕਰਾਂਗੀ। ਪਰ ਆਪਣੇ ਹਾਲਾਤ ਬਦਲਣ ਦੀ ਕੋਸ਼ਿਸ਼ ਜਿਹੜੀ ਹੈ, ਉਹ ਸਾਨੂੰ ਖੁਦ ਹੀ ਕਰਨੀ ਪਏਗੀ। ਦੂਜੇ ਕਿਸੇ ਨੇ ਵੀ ਸਾਡੇ ਲਈ ਇਹ ਕੋਸ਼ਿਸ਼ ਨਹੀਂ ਕਰਨੀ। ਤੇ ਜਿਹਨੇ ਕੰਮ ਹੀ ਨਹੀਂ ਕਰਨਾ, ਉਹਦੇ ਲਈ ਫਿਰ ਉਹੀ ਗੱਲ ਹੈ ਕਿ ਮਨ ਹਰਾਮੀ ਹੁੱਜਤਾਂ ਢੇਰ। ਤਾਂ ਉਹਦੇ ਲਈ ਤਾਂ ਉਹ ਕਹਿੰਦੇ ਕਿ ਭੈਣ ਜੀ, ਤੁਸੀਂ ਗੱਲਾਂ ਹੀ ਕਰੀ ਜਾਂਦੇ ਹੋ, ਕੰਮ ਕੀ ਕਰੀਏ, ਪੈਸਾ ਕਿੱਥੋਂ ਆਵੇ, ਇਹਦੇ ਬਾਰੇ ਕੁਝ ਦੱਸਦੇ ਨਹੀਂ। ਪੈਸਾ ਕਿਹੜੇ ਉੱਤੋਂ ਡਿੱਗਣਾ? ਤੁਸੀਂ ਕੰਮ ਕਰੋਗੇ ਤਾਂ ਹੀ ਪੈਸਾ ਆਊਗਾ ਨਾ। ਤੇ ਜੇ ਤੁਸੀਂ ਕੰਮ ਕਰ ਰਹੇ ਹੋ, ਤੁਹਾਡੇ ਕੋਲ ਪੈਸਾ ਆ ਰਿਹਾ ਨਾ, ਤਾਂ ਉਸ ਪੈਸੇ ਨੂੰ ਮੂਰਖਾਂ ਦੀ ਤਰ੍ਹਾਂ ਨਾ ਉਡਾਓ, ਸਮਾਰਟ ਇਨਵੈਸਟਮੈਂਟਸ ਕਰੋ, ਕਿਉਂਕਿ ਪੈਸਾ ਜਿਹੜਾ ਹੈ ਨਾ, ਇਹਨੂੰ ਇਸ ਅਜਿਹੀ ਥਾਂ ਦੇ ਉੱਤੇ ਇਨਵੈਸਟ ਕਰੋ ਜਿੱਥੋਂ ਇਹਦੀ ਕੀਮਤ ਜਿਹੜੀ ਹੈ ਉਹ ਡਬਲ ਹੋਵੇ। ਕਿਉਂਕਿ ਇਹ ਬਹੁਤ ਵੱਡੀ ਸੱਚਾਈ ਹੈ ਕਿ ਨਾ ਤਾਂ ਪੈਸਾ ਕੋਲ ਰਹਿੰਦਾ ਤੇ ਦੂਜੀ ਗੱਲ, ਪੈਸੇ ਤੋਂ ਬਿਨਾਂ ਕੋਈ ਪੁੱਛਦਾ ਵੀ ਨਹੀਂ ਹੈਗਾ, ਠੀਕ ਹੈ? ਤਾਂ ਪੈਸਾ ਜਿੰਨਾ ਕਮਾਉਣਾ ਔਖਾ ਹੈ ਨਾ, ਉਹ ਸਾਂਭਣਾ ਉਸ ਤੋਂ ਵੀ ਜ਼ਿਆਦਾ ਕਿਤੇ ਔਖਾ। ਉਹ ਕਹਿੰਦੇ ਆ ਨਾ ਕਿ ਕਮਾ ਤਾਂ ਫਿਰ ਵੀ ਬੰਦਾ ਔਖਾ ਸੌਖਾ ਪੈਸਾ ਲੈਂਦਾ, ਪਰ ਸਾਂਭਣਾ ਹਰੇਕ ਨੂੰ ਨਹੀਂ ਆਉਂਦਾ। ਇਸ ਲਈ ਸਮਾਰਟ ਇਨਵੈਸਟਮੈਂਟਸ ਕਰੋ, ਚਾਹੇ ਤੁਸੀਂ ਉਹਨੂੰ ਗੋਲਡ ਦੇ ਵਿੱਚ ਇਨਵੈਸਟ ਕਰੋ, ਚਾਹੇ ਪ੍ਰਾਪਰਟੀ ਦੇ ਵਿੱਚ ਇਨਵੈਸਟ ਕਰੋ, ਪਰ ਕਿਸੇ ਅਜਿਹੀ ਥਾਂ ਦੇ ਉੱਤੇ ਇਨਵੈਸਟ ਕਰੋ ਜਿੱਥੇ ਤੁਹਾਨੂੰ ਕੱਲ੍ਹ ਨੂੰ ਉਹਦੇ ਦੁੱਗਣਾ ਹੋਣ ਦੀ ਉਮੀਦ ਹੋਵੇ ਜਾਂ ਜਿੱਥੋਂ ਤੁਹਾਨੂੰ ਕੋਈ ਇਨਕਮ ਦਾ ਜਿਹੜਾ ਸੋਰਸ ਹੈ ਉਹ ਤੁਸੀਂ ਜਨਰੇਟ ਕਰ ਸਕੋ। ਪੈਸੇ ਤੋਂ ਪੈਸਾ ਬਣਾਉਣਾ ਸਿੱਖੋ। ਇਹ ਚੀਜ਼ਾਂ ਤੁਹਾਡੀ ਜ਼ਿੰਦਗੀ ਸੌਖੀ ਕਰ ਦੇਣਗੀਆਂ। ਤੇ ਜੇਕਰ ਤੁਹਾਨੂੰ ਅਜਿਹੇ ਕਿਸੇ ਵੀ ਕੰਮ ਬਾਰੇ ਕੋਈ ਜਾਣਕਾਰੀ ਚਾਹੀਦੀ ਹੈ ਤੇ ਮੈਨੂੰ ਕਮੈਂਟਸ ਦੇ ਵਿੱਚ ਜ਼ਰੂਰ ਦੱਸਿਓ। ਮੈਂ ਅਗਲੇ ਪ੍ਰੋਗਰਾਮ ਦੇ ਵਿੱਚ ਤੁਹਾਡੀਆਂ ਇਹਨਾਂ ਕੁਐਰੀਜ਼ ਦੇ ਜਵਾਬ ਦੇਣ ਦੀ ਕੋਸ਼ਿਸ਼ ਜ਼ਰੂਰ ਕਰਾਂਗੀ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਇਹ ਪ੍ਰੋਗਰਾਮ ਤੁਹਾਨੂੰ ਕਿਵੇਂ ਦਾ ਲੱਗਿਆ, ਇਹਦੇ ਬਾਰੇ ਮੈਨੂੰ ਕਮੈਂਟਸ ਦੇ ਵਿੱਚ ਜ਼ਰੂਰ ਦੱਸਿਓ। ਮੈਂ ਇਹ ਗੱਲ ਯਕੀਨਨ ਕਹਿ ਸਕਦੀ ਹਾਂ ਕਿ ਜੇਕਰ ਤੁਸੀਂ ਇਹਨਾਂ ਗੱਲਾਂ ਦੇ ਉੱਤੇ ਅਮਲ ਕਰੋਗੇ ਤਾਂ ਇਹ ਗੱਲਬਾਤ ਤੁਹਾਡੀ ਜ਼ਿੰਦਗੀ ਬਦਲਣ ਦਾ ਦਮ ਰੱਖਦੀ ਹੈ। ਇਸ ਦੇ ਨਾਲ ਹੀ ਅੱਜ ਦੇ ਪ੍ਰੋਗਰਾਮ ਦਾ ਵੇਲਾ ਮੁੱਕਦਾ ਹੈ। ਇਸੇ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇ ਲਈ Randeep Pandher Official ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਹੁਣ ਦਿਓ ਇਜਾਜ਼ਤ।